ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Mannat Designer Boutique Faridkot. ਅੱਜ ਆਪਾਂ ਜਿਹੜੇ ਲੈ ਕੇ ਆਏ ਤੁਹਾਡੇ ਵਾਸਤੇ ਪ੍ਰਿੰਟਡ ਸਟਾਕ ਹੈ ਤੇ ਸਾਰੇ ਜਿਹੜੇ ਸੂਟ ਹੈ ਮਲ cotton ਦੇ ਨੇ ਤੇ ਨਾਲ ਮਲ cotton ਦੇ ਦੁਪੱਟੇ ਰਹਿਣਗੇ ਜੀ। ਤੇ ਬਹੁਤ ਹੀ ਸੋਹਣੇ ਸੂਟ ਹੈ, ਪੂਰੇ ਜਿਹੜੇ ਟ੍ਰੈਂਡਿੰਗ ਦੇ ਵਿੱਚ ਹੈ, ਇਹਦਾ ਪ੍ਰਿੰਟ ਚੱਲਦਾ ਪਿਆ। ਤੇ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ WhatsApp ਤੇ। ਹਾਂਜੀ, ਇਹ ਆਪਣਾ ਪਹਿਲਾ ਕਲਰ ਹੈ, ਪਿਸਤਾ ਟੋਨ ਦਾ ਸੂਟ ਹੈ ਇਹ, ਵਿੱਚ ਬਹੁਤ ਹੀ ਸੋਹਣਾ ਬਰੀਕ ਬਰੀਕ ਕਲਰ ਬਣਿਆ ਹੋਇਆ ਪ੍ਰਿੰਟ। ਆ ਇਹਦੀ ਸ਼ਰਟ ਰਹੂਗੀ ਜੀ, ਆ ਨਾਲ ਇਹਦੀ ਬਾਟਮ ਆ। ਬਾਟਮ ਦੇ ਵਿੱਚ ਵੀ ਬਿਲਕੁਲ ਬਰੀਕ ਬਰੀਕ ਪ੍ਰਿੰਟ ਬਣਿਆ। ਤੇ ਇਹ ਇਹਦਾ ਦੁਪੱਟਾ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਦੁਪੱਟੇ ਦੇ ਵਿੱਚ ਹੋਈ ਆ। ਪੂਰੇ 2.5 ਮੀਟਰ ਦੇ ਖੁੱਲੇ ਡੁੱਲੇ ਦੁਪੱਟੇ ਰਹਿਣਗੇ ਜੀ। ਇਹ ਡਿਜ਼ਾਈਨ ਦੇ ਵਿੱਚ ਇਹ ਆਪਣਾ ਫਸਟ ਕਲਰ ਆ। ਸੈਕਿੰਡ ਕਲਰ ਹੈ ਜਿਹੜਾ ਪਿੰਕ ਪੀਚ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਇਹਦੀ ਸ਼ਰਟ ਰਹੂਗੀ ਜੀ, ਇਹ ਇਹਦੀ ਬਾਟਮ ਆ ਤੇ ਨਾਲ ਇਹਦਾ ਇਹ ਹੈ ਦੁਪੱਟਾ। ਇਹ ਆਪਣੇ ਕੋਲੇ ਥਰਡ ਕਲਰ ਆ, ਲਾਈਟ ਜਾਂ ਮਾਊਸ ਜਿਹਾ ਕਲਰ ਹੈ ਇਹ। ਆ ਇਹਦੀ ਬਾਟਮ ਹੈ ਜੀ, ਆ ਇਹਦਾ ਦੁਪੱਟਾ ਹੈ। ਜਿਹੜਾ ਇਹਦੇ ਚ ਆਪਣੇ ਕੋਲੇ ਫੋਰਥ ਕਲਰ ਆ ਉਹ ਹੈ ਯੈਲੋ, ਬਿਲਕੁਲ ਲਾਈਟ ਜਿਹਾ ਯੈਲੋ ਆ, ਅੱਖਾਂ 'ਚ ਚੁੱਭਣ ਵਾਲਾ ਨਹੀਂ ਹੈਗਾ। ਨਾਲ ਇਹ ਇਹਦੀ ਬਾਟਮ ਹੈ ਜੀ, ਇਹ ਇਹਦਾ ਦੁਪੱਟਾ। ਇਹ ਆਪਣਾ ਪਹਿਲਾ ਡਿਜ਼ਾਈਨ ਸੀ। ਜਿਹੜਾ ਦੂਸਰਾ ਡਿਜ਼ਾਈਨ ਆ ਉਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਅਵੇਲੇਬਲ ਆ। ਲਾਈਟ ਜਿਹਾ ਪਰਪਲ ਟੋਨ ਹੈ, ਬਿਲਕੁਲ ਲਾਈਟ ਪਰਪਲ ਕਲਰ ਦਾ ਜਿਹੜਾ ਇਹ ਇਹਦੇ ਸ਼ਰਟ ਦੀ ਡਿਜ਼ਾਈਨਿੰਗ ਆ। ਆ ਇਹਦੀ ਬਾਟਮ ਰਹੂਗੀ ਜੀ, ਇਹ ਇਹਦਾ ਦੁਪੱਟਾ। ਸਾਰੇ ਸੂਟਾਂ ਦੇ ਦੁਪੱਟੇ ਪੂਰੇ ਖੁੱਲੇ ਡੁੱਲੇ 2.5 ਮੀਟਰ ਦੇ ਹੋਣਗੇ। ਆ ਇਹਦਾ ਫਸਟ ਕਲਰ ਹੈ ਜੀ। ਜਿਹੜਾ ਇਹਦਾ ਸੈਕਿੰਡ ਕਲਰ ਹੈ, ਲਾਈਟ ਜਿਹਾ ਪੀਕੌਕ ਜਿਹਾ ਸ਼ੇਡ ਹੈ, ਬਿਲਕੁਲ ਲਾਈਟ ਯੈਲੋ ਨਾਲ ਕੰਟਰਾਸਟ ਹੈ। ਇਹ ਇਹਦੀ ਸ਼ਰਟ ਹੈ ਜੀ, ਆ ਇਹਦੀ ਬਾਟਮ ਆ, ਆ ਇਹਦਾ ਦੁਪੱਟਾ।
ਇਹਦਾ ਸੈਕਿੰਡ ਕਲਰ ਸੀ, ਜਿਹੜਾ ਥਰਡ ਕਲਰ ਆ ਲਾਈਟ ਪਰਪਲ ਜਿਹੀ ਟੋਨ ਦਾ ਕਲਰ ਹੈ ਵੀ। ਇਹਦੀ ਸ਼ਰਟ ਹੈ ਜੀ, ਆ ਇਹਦੀ ਬਾਟਮ ਹੈ ਤੇ ਨਾਲ ਹੀ ਇਹਦਾ ਦੁਪੱਟਾ। ਪ੍ਰਿੰਟਿੰਗ ਸਾਰੇ ਸੂਟਾਂ ਦੀ ਇਹਨਾਂ ਦੀ ਸੇਮ ਹੈ। ਇਹਦੇ ਵਿੱਚ ਜਿਹੜਾ ਫੋਰਥ ਕਲਰ ਆ, ਉਹ ਆਪਣੇ ਕੋਲੇ ਪਿੰਕ ਕਲਰ ਹੈ। ਇਹ ਇਹਦੀ ਬਾਟਮ ਹੈ ਜੀ, ਨਾਲ ਇਹ ਇਹਦਾ ਦੁਪੱਟਾ। ਦੁਪੱਟਿਆਂ ਦੀ ਪ੍ਰਿੰਟਿੰਗ ਸਾਰਿਆਂ ਦੀ ਸੇਮ ਹੀ ਆ। ਜਿਹੜਾ ਨੈਕਸਟ ਸੂਟ ਆਪਣੇ ਕੋਲੇ, ਇਹ ਸੋਲੋ ਕਲਰ ਹੀ ਹੈ, ਇਹਦੇ ਵਿੱਚ ਇੱਕ ਹੀ ਕਲਰ ਆ। ਇਹ ਤੁਸੀਂ ਜਿੰਨੇ ਮਰਜ਼ੀ ਆਰਡਰ ਮੰਗਵਾ ਸਕਦੇ ਹੋ। ਆ ਇਹਦੀ ਸ਼ਰਟ ਹੈ ਜੀ, ਇੱਧਰ ਨੂੰ ਸਿੱਧਾ ਇਸ ਤਰ੍ਹਾਂ। ਆ ਇਹਦੀ ਸ਼ਰਟ ਰਹੂਗੀ, ਇਹ ਇਹਦੀ ਬਾਟਮ ਆ। ਇਹਦਾ ਦੁਪੱਟਾ ਵੀ ਬਹੁਤ ਸੋਹਣਾ। ਆ ਇਹਦਾ ਦੁਪੱਟਾ ਬਣਿਆ ਹੋਇਆ। ਦੁਪੱਟੇ ਦੀ ਲੰਬਾਈ ਚੌੜਾਈ ਬਹੁਤ ਜ਼ਿਆਦਾ ਆ। ਜਿਹੜਾ ਨੈਕਸਟ ਸੂਟ ਹੈ, ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆ। ਪਹਿਲਾ ਹੈ ਡਾਰਕ ਮਸਟਰਡ ਟੋਨ, ਇਹਦੀ ਸ਼ਰਟ ਹੈ ਜੀ। ਜਿਹੜੀ ਇਹਦੀ ਬਾਟਮ ਬਣੀ ਆ, ਉਹ ਪਲੇਨ ਆ। ਇਹਦਾ ਦੁਪੱਟਾ ਬਹੁਤ ਹੀ ਸੌਫਟ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆ ਸਿਰਫ, ਇੱਕ ਇਹ ਮਸਟਰਡ ਹੈ, ਇੱਕ ਹੈ ਡਾਰਕ ਮਜੈਂਟਾ। ਇਹਨਾਂ ਵਿੱਚੋਂ ਤੁਹਾਨੂੰ ਜਿਹੜਾ ਵੀ ਕੋਈ ਸੂਟ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਭੇਜ ਸਕਦੇ ਹੋ। ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੁੰਦਾ ਹੀ ਆ। ਤੇ ਇਹਨਾਂ ਦਾ ਪ੍ਰਾਈਸ ਹੈ ਜਿਹੜਾ ਸਿਰਫ ਤੇ ਸਿਰਫ 1000 ਰੁਪਏ ਆ ਤੇ ਨਾਲ ਤੁਹਾਨੂੰ 60 ਰੁਪੀਜ਼ ਹੈ ਜਿਹੜੀ ਸ਼ਿਪਿੰਗ ਲੱਗੂਗੀ। ਤੇ ਤੁਹਾਨੂੰ ਕੋਈ ਵੀ ਪਸੰਦ ਆਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ। ਓਕੇ ਜੀ, thank you. ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ, ਉਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਹੋਰ ਡਿਜ਼ਾਈਨ ਹੈ ਜਿਹੜੇ ਉਹ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਓਕੇ ਜੀ, thank you.